ਇਹ ਕੱਲਾ ਸਪੈਸ਼ਲ ਸਾਗ ਹੈ ਜੀ ਇਹ। ਇੱਥੋਂ ਨਾ ਕਿਸੇ ਨੇ ਮੈਨੂੰ ਲੱਗਦਾ ਇਹ ਸਪੈਸ਼ਲ ਵੇਚਣ ਵਾਸਤੇ ਹੀ ਬੀਜਿਆ ਹੋਇਆ। ਦੇਖੋ ਕਿੰਨਾ ਘੈਂਟ। ਹਾਂਜੀ ਗਾਇਸ, ਸਤਿ ਸ੍ਰੀ ਅਕਾਲ, ਮੈਂ ਤੁਹਾਡਾ ਆਪਣਾ ਗੁਰਪਿੰਦਰ ਸਿੰਘ, ਮੇਰਾ ਚੈਨਲ ਗੁਰਸਿੱਧੂ ਪੀਵੀ ਤੇਈ। ਤੁਰ ਕੇ ਛੱਡ ਕੇ ਆਇਆ ਤੇ ਮੈਂ ਕਿਹਾ ਚੱਲ ਨਾਲੇ ਤਾਂ ਸਵੇਰ ਦੀ ਸੈਰ ਹੋ ਜੂਗੀ, ਨਾਲੇ ਆਪਣੇ ਵੱਲ ਆ ਜਾ ਰਹੇ ਹਾਂ ਕਿਉਂਕਿ ਕਾਰ ਮੇਰੀ ਘਰੇ ਖੜੀ ਆ, ਤੈਨੂੰ ਹੈਰਾਨ ਕਰਨਾ। ਪਹਿਲਾਂ ਮੈਂ ਕਿਹਾ ਸੁਖਵਿੰਦਰ ਨੂੰ ਫੋਨ ਕਰ ਦਿੰਦਾ, ਤੇ ਸੁਖਵਿੰਦਰ ਨੂੰ ਵੀ ਫੋਨ ਨਹੀਂ ਕਰਿਆ। ਮੈਂ ਕਿਹਾ ਚੱਲ ਕਾਹਨੂੰ ਉਹਨੂੰ ਹੈਰਾਨ ਕਰਨਾ ਵਿਚਾਰੇ ਨੂੰ, ਸੁੱਤਾ ਪਿਆ ਹੋਊਗਾ ਉਹ। ਤੇ ਨਾਲੇ ਮੈਂ ਕਿਹਾ ਸੈਰ ਹੋ ਜੂਗੀ, ਕਿਆ ਹੈ ਦੋ ਢਾਈ ਕਿਲੋਮੀਟਰ ਤੁਰ ਕੇ ਵਧੀਆ ਲੱਗਿਆ। ਨਾਲੇ ਆਪਾਂ ਨੇ ਜਾਣਾ ਅੱਜ ਵਿਆਹ ਵਾਲਿਆਂ ਦੇ, ਪਹਿਲਾਂ ਤਾਂ ਉੱਥੇ ਜਾ ਕੇ ਤਿਆਰ ਹੋ ਕੇ। ਹਾਂਜੀ ਗਾਇਸ, ਆਪਾਂ ਹੋ ਗਏ ਹੁਣ ਤਿਆਰ, ਆਪਾਂ ਜਾ ਰਹੇ ਹਾਂ ਵਿਆਹ ਵਾਲਿਆਂ ਦੇ, ਤੇ ਦੇਖਦੇ ਹਾਂ ਹੁਣ ਕੀ ਕਹਿੰਦੇ ਨੇ ਵਿਆਹ ਵਾਲੇ।
ਤੇ ਬਹਿ ਕੇ ਗੁਰਦੁਆਰਿਆਂ ਦੇ ਉਸਾਰ ਹੇਤ ਕੁਰਬਾਨੀਆਂ ਕੀਤੀਆਂ। ਧਰਮ।
ਲਓ ਜੀ, ਸੁਖਵਿੰਦਰ ਜੀ ਵੀ ਆਪਣੇ ਕੋਲ ਆ ਗਏ ਤੇ ਉਹ ਕਹਿੰਦਾ ਬਾਈ ਮੈਂ ਗੰਨਾ ਤੋੜਨਾ। ਮੈਂ ਕਿਹਾ ਚੱਲ ਗੰਨਾ ਭਾਈ, ਨਾਲੇ ਗੰਨਾ ਤੋੜਨਾ ਭਾਈ ਜ਼ਰੂਰ। ਦੇਖ ਗੰਨਾ ਨਾਲੇ ਦੇਖੀ। ਲੈ ਖੜ ਜਾ ਖੜ ਜਾ ਖੜ ਜਾ, ਗੰਨਾ ਐ ਗਲਤ ਤੋੜ ਲਿਆ ਉਹ ਨਾ, ਹਾਂ ਇੱਥੋਂ ਕਿਤੋਂ ਤੋੜ ਲੈ, ਹਾਂ ਬਸ। ਵਾਹ ਜੀ ਵਾਹ, ਦੇਖ ਸੁਖਵਿੰਦਰ ਨੇ ਘੈਂਟ ਦੇ ਗੰਨਾ ਦੇਖ ਤੂੰ ਕਹੇ ਤੂੰ ਤਾਂ ਦੇਖੀ ਚੂਪ ਕੇ। ਹਾਂ ਇੱਥੇ ਹੀ ਤੋੜ ਲੈ ਇਹਨੂੰ ਸਾਲੇ ਨੂੰ ਸਿਰੇ ਤੋਂ। ਲੈ ਜੀ। ਸੁਖਵਿੰਦਰ ਕਈ ਦਿਨ ਦਾ ਕਹਿ ਰਿਹਾ, ਕਹਿੰਦਾ ਵੀ ਗੰਨਾ ਤੋੜਨਾ ਬਾਈ, ਗੰਨਾ ਤੋੜਨਾ। ਉਹ ਲਾਇਆ ਬਾਈ
ਇਹ ਆਪਾਂ ਤਾਂ ਤੋੜ ਲਿਆ, ਹੋਰ ਤੋੜਾ ਇੱਕ।
ਤੋੜਦੇ ਯਾਰ ਵਧੀਆ ਜਿਹਾ ਕੋਈ।
ਆ ਫੜ।
ਲੈ ਹੁਣ ਤੂੰ ਤਾਂ ਤੋੜਨ ਲੱਗਿਆ ਮੈਂ, ਕੋਈ ਵਧੀਆ ਜਿਹਾ ਪੱਟ ਲੈ ਕੋਈ ਘੈਂਟ ਜਿਹਾ। ਜਦ ਬੰਦਾ ਗੰਨੇ ਦੇ ਖੇਤ 'ਚ ਵੜ ਗਿਆ ਫੇਰ ਕਹਿੰਦਾ ਬਹੁਤ ਔਖਾ ਹੋ ਜਾਂਦਾ। ਜਿਵੇਂ ਉਹ ਕਹਿੰਦੇ ਨਾ ਤੀਵੀਆਂ ਸੂਟ ਲੈਣ ਆ ਜਾਂਦੀਆਂ ਨੇ, ਉਹ ਫੇਰ ਤੀਵੀਆਂ ਨੂੰ ਕਹਿੰਦੇ ਹੁੰਦੇ ਨੇ ਦੁਕਾਨ ਵਾਲੇ, ਬਈ ਇਹ ਤਾਂ ਗੰਨੇ ਦੇ ਖੇਤ ਵਾਲਾ ਕੰਮ ਹੋ ਗਿਆ, ਹੁਣ ਹੁਣ ਨਹੀਂ ਪਸੰਦ ਆਉਂਦਾ। ਲਓ ਜੀ ਸੁਖਵਿੰਦਰ ਇੱਕ ਤਾਂ ਗੰਨਾ ਬਾਈ ਮੇਰੇ ਜੋਗਾ ਤਾਂ ਲਿਆਇਆ, ਹੁਣ ਖੇਤ 'ਚ ਵੜੇ ਗਿਆ ਵੀ ਹੁਣ ਚੱਲ ਤੂੰ ਕਾਹਨੂੰ ਜਾਏਗਾ, ਕਿਉਂਕਿ ਮੇਰੇ ਕੁੜਤਾ ਪਜਾਮਾ ਜਿਹਾ ਪਾਇਆ ਪਿਆ ਇਹਨੇ ਛੇਤੀ ਉਹ ਕਾਲਾ ਜਿਹਾ ਹੋ ਜਾਣਾ। ਚਲੋ ਹੁਣ ਦੇਖਦੇ ਆ ਗੰਨਾ ਕਹੇ ਜਾ। ਉਹ ਦੇਖੋ ਰੋਜ਼, ਵਾਹ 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 ਵਾਹ, ਆਹ ਰੋਜ਼ ਆ ਦੇਖੋ ਜਾਂਦਾ, ਉਹ ਦੇਖ ਉਹ ਦੇਖ ਉਹ ਦੇਖ ਉੱਧਰ, ਉਹ ਦੇ ਫਿਰਦਾ, ਦੇਖ ਕਿੱਡਾ ਘੈਂਟ ਹੈ। ਦੇਖੋ ਜੀ ਬਹੁਤ ਨੇ ਇੱਧਰ ਨਹਿਰ ਕਰਕੇ ਨਾ, ਉਹ ਦੇਖ
ਹਾਂ, ਰੋਜ਼ ਹੋਵੇ।
ਦੇਖ ਕਿੰਨਾ ਘੈਂਟ ਆ ਹੈ, ਦੇਖ ਹਾਂ ਦੇਖ ਰੋਜ਼ ਕਿੰਨੇ ਘੈਂਟ।
ਕੁਦਰਤੀ ਚੀਜ਼ਾਂ ਹੈ।
ਇਹ ਇਹ ਬਾਈ ਇਹ ਚੀਜ਼ਾਂ ਦੇਖੋ ਖਤਮ ਨਹੀਂ ਹੋਣੀਆਂ ਚਾਹੀਦੀਆਂ।
ਵੱਡੇ ਆ ਜਾਂਦੇ।
ਹਾਂ ਦੇਖ, ਹਾਂ ਹਾਂ ਬਹੁਤ ਨੇ, ਇੱਕ ਡਾਰਾਂ ਇਹਦਾ ਕੱਲਾ, ਇੱਥੇ ਹੋਰ ਵੀ ਬਹੁਤ ਹੋਣੇ,
ਕਿੰਨੇ ਦਾ?
ਪੰਜਾਹ ਪੰਜਾਹ ਹੁੰਦੇ ਨੇ ਉਰੇ, ਪੰਜਾਹ ਪੰਜਾਹ ਕੱਢਦਾ ਹੈ।
ਉਹ ਦੇਖੋ ਜਾਂਦਾ
ਬਾਈ ਦੀ ਹੋਣੀ ਹੈ ਨਾ।
ਰੋਜ਼ ਆ ਗਿਆ ਨਾ, ਜਦ ਇਹ ਆ ਗਿਆ ਸਮਝ ਲੈ। ਪਰ ਇੱਕ ਚੀਜ਼ ਬਸ ਇੰਨੀ ਕੁ ਔਖਾ ਹੈ, ਇਹ ਫਸਲ ਦੀ ਥੋੜੀ ਜਿਹੀ ਇੱਕ ਫਸਲ ਦਾ ਨੁਕਸਾਨ ਕਰਦੇ ਨੇ ਥੋੜਾ ਜਿਹਾ, ਹੋਰ ਕੁਛ ਨਹੀਂ। ਹੁਣ ਆਪਾਂ ਇੱਥੇ ਖੜ ਕੇ ਚੂਪ ਲੈਂਦੇ ਆ ਭਾਈ ਗੰਨਾ। ਹੁਣ ਭਾਈ ਗੰਨੇ ਦਾ ਦੇਖੀਏ ਟੇਸਟ ਵੀ ਕਿਹੋ ਜਿਹਾ ਘੈਂਟ ਆ। ਚਲੋ ਠੀਕ ਹੈ ਜੀ, ਅਸੀਂ ਗੰਨੇ ਦਾ ਲੈ ਲਈਏ ਸਵਾਦ ਦੋ ਮਿੰਟ। ਤਾਂ ਤਾਂ ਆ ਗਿਆ ਘਰੇ ਅੱਜ ਉਹਦੀ ਟਿਊਸ਼ਨ ਤੋਂ, ਅੱਜ ਛੁੱਟੀ ਮਾਰ ਲਈ ਉਹਨੇ ਅੱਜ, ਕਿਉਂਕਿ ਪਾਰਟੀ ਅੱਜ ਵਿਆਹ ਵਾਲਿਆਂ ਦੇ ਜਾਣਾ। ਲਓ ਜੀ ਰਣਵੀਰ, ਸਤਿ ਸ੍ਰੀ ਅਕਾਲ ਕਹਿ ਸਾਰਿਆਂ ਨੂੰ, ਸਾਰਿਆਂ ਨੂੰ, ਹਾਂ ਰਣਵੀਰ ਭਾਈ ਸਤਿ ਸ੍ਰੀ ਅਕਾਲ ਬੁਲਾਉਂਦਾ ਤੁਹਾਨੂੰ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਭਾਈ ਹੁਣ ਅਸੀਂ ਚੱਲੇ ਆ ਫੇਰ ਵਾਪਸ ਆਪਣੇ ਪਿੰਡ, ਤੇ ਉਹ ਤੋਂ ਬਾਅਦ ਜਾਵਾਂਗੇ ਹੁਣ ਆਪਾਂ ਪਾਰਟੀ ਤੇ। ਪਾਰਟੀ ਤੇ ਜਾ ਕੇ ਪ੍ਰੋਗਰਾਮ ਦੇਖਦੇ ਆ ਕਿੱਦਾਂ ਦਾ।
ਹਾਂ।
ਤੇ ਕੱਲ ਨੂੰ ਫਿਰ ਪੈਲਸ ਦੇ ਵਿੱਚ ਪ੍ਰੋਗਰਾਮ ਆ, ਕੱਲ ਨੂੰ ਫਿਰ ਪੈਲਸ 'ਚ ਦੇਖਾਂਗੇ। ਤੇ ਹੁਣ ਬਸ ਤਿਆਰੀ ਹੈ ਪਿੰਡ ਜਾਣ ਦੀ। ਲਓ ਜੀ ਹੁਣ ਰਣਵੀਰ ਸਿੰਘ ਕਹਿੰਦਾ ਵੀ ਮੈਂ ਪੀਣਾ ਦੁੱਧ ਵੇਰਕਾ ਵਾਲਿਆਂ ਦਾ, ਤੇ ਉਹ ਸਾਹਮਣੇ ਵੇਰਕਾ ਦਾ ਇੱਕ ਨਾ ਉੱਥੇ ਬੂਥ ਹੈ, ਤੇ ਉਹ ਉੱਥੋਂ ਲੈਣ ਗਿਆ ਦੁੱਧ ਦੀ ਬੋਤਲ। ਕਹਿੰਦਾ ਜੀ ਮੇਰਾ ਭਾਜੀ ਦਿਲ ਕਰਦਾ। ਇੱਥੇ ਖੀਰ ਵੀ ਮਿਲਦੀ ਹੈ, ਦੁੱਧ ਦਾ, ਦੁੱਧ ਦੀਆਂ ਬੋਤਲਾਂ, ਦਹੀਂ, ਪਨੀਰ, ਲੱਸੀ, ਜਿਹੜਾ ਕੁਛ ਮਰਜ਼ੀ ਲੈ ਲਓ। ਵੈਸੇ ਵਧੀਆ ਹੁੰਦਾ, ਵੈਸੇ ਅਮੂਲ ਵਾਲਿਆਂ ਦਾ ਉਹਨਾਂ ਦਾ ਵੀ ਬਹੁਤ ਵਧੀਆ ਹੁੰਦਾ। ਤੇ ਹੁਣ ਅਸੀਂ ਬਸ ਪਿੰਡ ਤੋਂ ਪਹਿਲਾਂ ਅਸੀਂ ਖੜ੍ਹ ਗਏ, ਹੁਣ ਉਹ ਤੋਂ ਬਾਅਦ ਅਸੀਂ ਜਾਵਾਂਗੇ ਪਾਰਟੀ ਤੇ। ਚ ਦੇਖੋ ਕਿਸੇ ਨੇ ਸਾਗ ਤਾਂ ਨਹੀਂ ਤੋੜਨਾ, ਜੇ ਕਿਸੇ ਨੇ ਸਾਗ ਤੋੜਨਾ, ਸਾਗ ਬਹੁਤ ਕੰਮ ਦਾ ਖੜਾ, ਦਿਖਾਵਾਂ ਤੈਨੂੰ। ਆਹ ਦੇਖੋ ਉਹ ਸਾਗ ਆ ਇਹ ਨਾ ਰਣੀ, ਦੇਖ ਸਾਗ ਦੇ ਕਿੰਨੇ ਕੰਮ ਦਾ। ਆਹ ਦੇਖੋ ਜੀ ਸਾਰਾ ਇਹ ਇਹ ਇਕੱਲਾ ਸਾਗ ਹੈ, ਵੇਚਣ ਵਾਲਾ ਲੱਗਦਾ।
ਵੇਚਣ ਵਾਲਾ। ਹਾਂ,
ਆਹ ਦੇਖੋ ਤੁਹਾਨੂੰ ਦਿਖਾਉਣਾ ਮੈਂ ਸਾਗ ਇਹ। ਇਹ ਇਕੱਲਾ ਸਪੈਸ਼ਲ ਸਾਗ ਹੈ ਜੀ ਇਹ।
ਪੀਜੇ ਹੋਰ ਹੈ ਜੀ। ਹਾਂ, ਸਪੈਸ਼ਲ ਸਾਗ।
ਇੱਥੋਂ ਨਾ ਕਿਸੇ ਨੇ ਮੈਨੂੰ ਲੱਗਦਾ ਇਹ ਸਪੈਸ਼ਲ ਵੇਚਣ ਵਾਸਤੇ ਹੀ ਬੀਜਿਆ ਹੋਇਆ। ਆਹ ਦੇਖੋ ਕਿੰਨਾ ਘੈਂਟ ਲੱਗਦਾ, ਦੇਖੋ ਸਾਗ।
ਹਾਂ
ਦੇਖ ਰਣੀ ਕਿੰਨਾ ਘੈਂਟ ਲੱਗ ਰਿਹਾ ਸਾਗ,
ਹਾਂ ਹਾਂ ਜੀ, ਵਧੀਆ ਜੀ, ਐਨ ਆ ਪਾਲਕ ਵਰਗਾ ਲੱਗਦਾ।
ਹੈਨਾ? ਦੇਖ ਕਿੰਨਾ ਸੋਹਣਾ, ਦੇਖ ਤੁਸੀਂ ਇੱਕ।
ਹੋਰ ਜੀ, ਪਾਲਕ ਵਰਗਾ।
ਅੱਛਾ ਇਹਦਾ ਉਹ ਦੇਖ ਤੂੰ ਗੰਦਲ, ਗੰਦਲ ਕਿੰਨੀ ਘੈਂਟ ਆ।
ਗੱਦਲ ਦੇਖੋ। ਹੋਰ ਹੋਰ ਜੀ,
ਦੇਖੋ ਜੀ ਤੁਸੀਂ ਦੇਖੋ ਕਿੰਨਾ ਘੈਂਟ ਸਾਗ ਹੈ, ਦੇਖੋ ਦੇਖੋ ਕਿੰਨਾ ਵਧੀਆ ਲੱਗ ਰਿਹਾ ਸਾਗ ਹੈ, ਪੂਰਾ ਘੈਂਟ ਲੱਗ ਰਿਹਾ ਬਾਈ।
ਹਾਈ ਹਾਈਬ੍ਰਿਡ ਬੀਜ ਹੈ ਜੀ।
ਲਓ ਜੀ ਅਸੀਂ ਜਾ ਰਹੇ ਹਾਂ ਹੁਣ ਪਾਰਟੀ ਤੇ, ਮੈਂ ਤੇ ਭਵਜੋਤ, ਮੈਂ ਤੇ ਭਵਜੋਤ ਪਹੁੰਚਣ ਵਾਲੇ ਆ ਪਾਰਟੀ ਤੇ। ਖਰ ਜੀ ਇਹਨਾਂ ਨੂੰ ਦਿਖ, ਤੁਹਾਨੂੰ ਵਿਆਹ ਵਾਲਿਆਂ ਦਾ ਘਰ ਦਿਖਾਉਣਾ। ਦੇਖੋ ਅੱਜ ਦੀਆਂ ਨਾ ਲਾਈਟਾਂ ਹੀ ਲਾਈਟਾਂ। ਆ ਇੱਧਰ ਲਾ ਪੂਰੇ, ਇੱਥੇ ਲਾ ਦੇ। ਦੇਖੋ ਸ਼ਾਨਦਾਰ ਸ਼ਾਨਦਾਰ। ਚੱਲ ਹਾਂ ਹਾਂ ਉਰੀ ਲਾ ਦੇ ਬਸ, ਬੰਦ ਕਰਿਆ। ਚੱਲ ਆ ਜਾ ਲਿਆ। ਹੈਲੋ ਲਓ ਜੀ, ਤਿਆਰ ਨੇ ਭਾਈ, ਤਿਆਰ ਬਰ ਤਿਆਰ ਰਿਸ਼ਤੇਦਾਰਾਂ ਵਾਸਤੇ। ਫੁੱਲ। ਆਵਾਜ਼ ਤਾਂ ਆਉਣੀ ਨਹੀਂ ਹੁਣ ਆਪਣੀ, ਗਾਹ ਪੈਂਦਾ ਪੂਰਾ।